ਦੇਖੋ ਜੀ, ਸਾਡਾ ਕੰਮ ਹੈ ਮਿਹਨਤ ਕਰਨਾ, ਅਸੀਂ ਮਿਹਨਤ ਕਰ ਰਹੇ ਹਾਂ। ਬਾਕੀ ਜਿਹੜੇ ਮਾੜੇ ਸੀਗੇ ਬੰਦੇ ਉਹ ਝੜ ਗਏ, ਨਵੇਂ ਬੰਦੇ ਨੇ ਜੀ। ਹੋਪ ਕਰਦੇ ਹਾਂ ਕਿ ਜਿਹੜੇ ਬੰਦੇ ਚੁਣੇ ਗਏ ਨੇ ਉਹ ਜਲੰਧਰ ਦੀ ਸੇਵਾ ਕਰਨਗੇ ਤੇ ਪੰਜਾਬ ਦੀ ਸੇਵਾ ਕਰਨਗੇ ਤੇ ਪੂਰਾ ਜ਼ੋਰ ਲਾਵਾਂਗੇ, ਜਿੱਤਾਂਗੇ ਜੀ। ਦੇਖੋ ਜੀ, ਪਰਿਵਾਰ ਨਾਲ ਹੀ ਹੈ ਉਹਨਾਂ ਦੇ, CM ਸਾਹਿਬ ਦੇ। ਮਿਹਨਤ ਕਰਨਾ ਸਾਡੇ ਪਰਿਵਾਰ ਦਾ ਕੰਮ ਹੈ, ਸੋ ਅਸੀਂ ਮਿਹਨਤ ਉਹਨਾਂ ਦੇ ਨਾਲ ਨਾਲ ਕਰ ਰਹੇ ਹਾਂ ਤੇ ਜ਼ੋਰ ਲਾ ਰਹੇ ਹਾਂ ਜੀ ਇਲੈਕਸ਼ਨਾਂ ਵਿੱਚ। ਅੱਜ ਜਲੰਧਰ ਵਿਖੇ ਬਾਲਾ ਜੀ ਮਹਾਰਾਜ ਦਾ ਆਸ਼ੀਰਵਾਦ ਲਿਆ ਜੀ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਪਰਮਾਤਮਾ ਪੰਜਾਬ ਨੂੰ ਇਦਾਂ ਹੀ ਖੁਸ਼ਹਾਲ ਬਣਾਈ ਰੱਖੇ, ਤੰਦਰੁਸਤੀਆਂ ਬਖਸ਼ੇ ਸਾਰਿਆਂ ਪਰਿਵਾਰਾਂ 'ਚ, ਇਹੀ ਅਰਦਾਸ ਕੀਤੀ ਹੈ ਜੀ ਅੱਜ। ਤੇ ਹਾਂਜੀ।
ਜਲੰਧਰ ਸੀਟ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਇਹ ਕਹਿ ਸਕਦੇ ਹਾਂ ਬਹੁਤ ਜ਼ੋਰ ਲਾਇਆ ਸੀ ਬਾਈ ਇਲੈਕਸ਼ਨ 'ਚ, ਜਿਹਨੂੰ ਉਮੀਦਵਾਰ ਬਣਾਇਆ ਪਾਰਟੀ ਛੱਡ ਗਿਆ ਤੇ ਹੁਣ ਨਵਾਂ ਉਮੀਦਵਾਰ ਚੁਣਿਆ, ਕਿੱਦਾਂ ਦੇਖਦੇ?
ਹਾਂਜੀ। ਦੇਖੋ ਜੀ, ਸਾਡਾ ਕੰਮ ਹੈ ਮਿਹਨਤ ਕਰਨਾ, ਅਸੀਂ ਮਿਹਨਤ ਕਰ ਰਹੇ ਹਾਂ। ਬਾਕੀ ਜਿਹੜੇ ਮਾੜੇ ਸੀਗੇ ਬੰਦੇ ਉਹ ਝੜ ਗਏ, ਨਵੇਂ ਬੰਦੇ ਨੇ ਜੀ। ਹੋਪ ਕਰਦੇ ਹਾਂ ਕਿ ਜਿਹੜੇ ਬੰਦੇ ਚੁਣੇ ਗਏ ਨੇ ਉਹ ਜਲੰਧਰ ਦੀ ਸੇਵਾ ਕਰਨਗੇ ਤੇ ਪੰਜਾਬ ਦੀ ਸੇਵਾ ਕਰਨਗੇ ਤੇ ਪੂਰਾ ਜ਼ੋਰ ਲਾਵਾਂਗੇ, ਜਿੱਤਾਂਗੇ ਜੀ ਸੀਟ ਨੂੰ।
ਪੂਰਵ ਮੁੱਖ ਮੰਤਰੀ ਚ ਇੱਥੇ
ਸੀਐਮ ਸਾਹਿਬ ਦੀ ਦੌਰੇ ਤੇ, ਸੀਐਮ ਸਾਹਿਬ ਦੌਰੇ ਤੇ ਸੀ ਤੇ ਅੱਜ ਤੁਸੀਂ ਵੀ ਨਿੱਜੀ ਦੌਰੇ ਤੇ ਤੁਸੀਂ ਵੀ ਚੱਲ ਰਹੇ ਹੋ ਮੱਥਾ ਟੇਕਣ ਮੰਦਰ, ਸੰਗਤਾਂ ਨਾਲ ਵੀ ਮੁਲਾਕਾਤ ਕੀਤੀ ਗਈ ਹੈ।
ਦੇਖੋ ਜੀ, ਪਰਿਵਾਰ ਨਾਲ ਹੀ ਹੈ ਉਹਨਾਂ ਦੇ, CM ਸਾਹਿਬ ਦੇ। ਮਿਹਨਤ ਕਰਨਾ ਸਾਡੇ ਪਰਿਵਾਰ ਦਾ ਕੰਮ ਹੈ, ਸੋ ਅਸੀਂ ਮਿਹਨਤ ਉਹਨਾਂ ਦੇ ਨਾਲ ਨਾਲ ਕਰ ਰਹੇ ਹਾਂ ਤੇ ਜ਼ੋਰ ਲਾ ਰਹੇ ਹਾਂ ਜੀ ਇਲੈਕਸ਼ਨਾਂ ਵਿੱਚ।
ਸੀਐਮ ਚੰਨੀ ਐਕਸ ਰਹਿ ਚੁੱਕੇ, ਉਹ ਮੈਦਾਨ 'ਚ ਉਤਰੇ, ਕਿੱਦਾਂ ਦੇਖ
ਧੰਨਵਾਦ ਜੀ, ਧੰਨਵਾਦ। ਅੱਜ ਜਲੰਧਰ ਵਿਖੇ ਬਾਲਾ ਜੀ ਮਹਾਰਾਜ ਦਾ ਆਸ਼ੀਰਵਾਦ ਲਿਆ ਜੀ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਪਰਮਾਤਮਾ ਪੰਜਾਬ ਨੂੰ ਇਦਾਂ ਹੀ ਖੁਸ਼ਹਾਲ ਬਣਾਈ ਰੱਖੇ, ਤੰਦਰੁਸਤੀਆਂ ਬਖਸ਼ੇ ਸਾਰਿਆਂ ਪਰਿਵਾਰਾਂ 'ਚ, ਇਹੀ ਅਰਦਾਸ ਕੀਤੀ ਹੈ ਜੀ ਅੱਜ। ਤੇ ਹਾਂਜੀ।
ਜਲੰਧਰ ਸੀਟ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਇਹ ਕਹਿ ਸਕਦੇ ਹਾਂ ਬਹੁਤ ਜ਼ੋਰ ਲਾਇਆ ਸੀ ਬਾਈ ਇਲੈਕਸ਼ਨ 'ਚ, ਜਿਹਨੂੰ ਉਮੀਦਵਾਰ ਬਣਾਇਆ ਪਾਰਟੀ ਛੱਡ ਗਿਆ ਤੇ ਹੁਣ ਨਵਾਂ ਉਮੀਦਵਾਰ ਚੁਣਿਆ, ਕਿੱਦਾਂ ਦੇਖਦੇ?
ਹਾਂਜੀ। ਦੇਖੋ ਜੀ, ਸਾਡਾ ਕੰਮ ਹੈ ਮਿਹਨਤ ਕਰਨਾ, ਅਸੀਂ ਮਿਹਨਤ ਕਰ ਰਹੇ ਹਾਂ। ਬਾਕੀ ਜਿਹੜੇ ਮਾੜੇ ਸੀਗੇ ਬੰਦੇ ਉਹ ਝੜ ਗਏ, ਨਵੇਂ ਬੰਦੇ ਨੇ ਜੀ। ਹੋਪ ਕਰਦੇ ਹਾਂ ਕਿ ਜਿਹੜੇ ਬੰਦੇ ਚੁਣੇ ਗਏ ਨੇ ਉਹ ਜਲੰਧਰ ਦੀ ਸੇਵਾ ਕਰਨਗੇ ਤੇ ਪੰਜਾਬ ਦੀ ਸੇਵਾ ਕਰਨਗੇ ਤੇ ਪੂਰਾ ਜ਼ੋਰ ਲਾਵਾਂਗੇ, ਜਿੱਤਾਂਗੇ ਜੀ ਸੀਟ ਨੂੰ।
ਪੂਰਵ ਮੁੱਖ ਮੰਤਰੀ ਚ ਇੱਥੇ
ਸੀਐਮ ਸਾਹਿਬ ਦੀ ਦੌਰੇ ਤੇ, ਸੀਐਮ ਸਾਹਿਬ ਦੌਰੇ ਤੇ ਸੀ ਤੇ ਅੱਜ ਤੁਸੀਂ ਵੀ ਨਿੱਜੀ ਦੌਰੇ ਤੇ ਤੁਸੀਂ ਵੀ ਚੱਲ ਰਹੇ ਹੋ ਮੱਥਾ ਟੇਕਣ ਮੰਦਰ, ਸੰਗਤਾਂ ਨਾਲ ਵੀ ਮੁਲਾਕਾਤ ਕੀਤੀ ਗਈ ਹੈ।
ਦੇਖੋ ਜੀ, ਪਰਿਵਾਰ ਨਾਲ ਹੀ ਹੈ ਉਹਨਾਂ ਦੇ, CM ਸਾਹਿਬ ਦੇ। ਮਿਹਨਤ ਕਰਨਾ ਸਾਡੇ ਪਰਿਵਾਰ ਦਾ ਕੰਮ ਹੈ, ਸੋ ਅਸੀਂ ਮਿਹਨਤ ਉਹਨਾਂ ਦੇ ਨਾਲ ਨਾਲ ਕਰ ਰਹੇ ਹਾਂ ਤੇ ਜ਼ੋਰ ਲਾ ਰਹੇ ਹਾਂ ਜੀ ਇਲੈਕਸ਼ਨਾਂ ਵਿੱਚ।
ਸੀਐਮ ਚੰਨੀ ਐਕਸ ਰਹਿ ਚੁੱਕੇ, ਉਹ ਮੈਦਾਨ 'ਚ ਉਤਰੇ, ਕਿੱਦਾਂ ਦੇਖ?
ਧੰਨਵਾਦ ਜੀ, ਧੰਨਵਾਦ।